ਲਓ ਜੀ, ਅੱਜ ਫੇਰ ਚਰਚਾ ਕਰਾਂਗੇ ਇੱਕ ਵੱਡੇ ਮਸਲੇ ਤੇ, ਵੱਡੀ ਖਬਰ ਤੇ, ਵੱਡੇ ਮੁੱਦੇ ਤੇ। ਉਹ ਹੈ ਕਿ ਦਿੱਲੀ ਫਤਿਹ ਕਰ ਲਈ ਹੈ ਬੀਜੇਪੀ ਨੇ, ਆਮ ਆਦਮੀ ਪਾਰਟੀ ਹਰਾਤੀ ਹੈ, ਕੇਜਰੀਵਾਲ ਨੂੰ ਹਰਾਤਾ ਹੈ। ਤੇ ਪਰ ਹੁਣ ਵੱਡਾ ਤੋਂ ਸਵਾਲ ਇਹ ਹੈ ਕਿ ਦਿੱਲੀ ਦੀ ਕਮਾਨ ਕਿਸ ਨੂੰ ਸੰਭਾਲੇਗੀ ਬੀਜੇਪੀ, ਮੁੱਖ ਮੰਤਰੀ ਕੌਣ ਹੋਏਗਾ ਦਿੱਲੀ ਦਾ ਅਗਲਾ ਨਵਾਂ ਸੀਐਮ? ਸਤਾਈ ਸਾਲ ਬਾਅਦ ਬੀਜੇਪੀ ਕਿਸ ਨੂੰ ਕਮਾਨ ਸੰਭਾਲੇਗੀ ਦਿੱਲੀ ਦੀ ਐਜ਼ ਮੁੱਖ ਮੰਤਰੀ, ਐਜ਼ ਸੀਐਮ? ਸੋ ਦਿੱਲੀ ਦਾ ਸੀਐਮ ਕੌਣ ਹੋਏਗਾ, ਇਹਦੀ ਖੂਬ ਚਰਚਾ ਹੋ ਰਹੀ ਹੈ, ਵਿਚਾਰ ਚਰਚਾ ਹੋ ਰਹੀ ਹੈ, ਮੰਥਨ ਹੋ ਰਹੇ ਨੇ, ਤੁੱਕੇਬਾਜ਼ੀਆਂ ਲੱਗ ਰਹੀਆਂ, ਸਾਡੇ ਵਰਗੇ ਪੱਤਰਕਾਰ ਜਿਹੜੇ ਆਪਣੀ ਆਪਣੀਆਂ ਕਿਆਸ ਰਾਈਆਂ ਲਾ ਰਹੇ ਨੇ, ਸਾਰੇ ਪਾਸੇ ਚਰਚਾ ਹੀ ਹੋ ਰਹੀ ਹੈ। ਕਿਉਂਕਿ ਦਿੱਲੀ ਦੀ ਜਿਹੜੀ ਜਿਹੜੀ ਸਰਕਾਰ ਹੈ ਉਹ ਮੁਲਕ ਦੀ ਰਾਜਧਾਨੀ ਦੀ ਸਰਕਾਰ, ਇਸ ਕਰਕੇ ਉਹਦੀ ਬਹੁਤ ਅਹਿਮੀਅਤ ਹੈ, ਖਾਸ ਕਰਕੇ ਉਦੋਂ ਜਦੋਂ ਤਿੰਨ ਟਰਮਾਂ ਤੋਂ ਬਾਅਦ, ਤਿੰਨ ਟਰਮਾਂ ਆਮ ਆਦਮੀ ਪਾਰਟੀ ਸਰਕਾਰ, ਉਸ ਤੋਂ ਬਾਅਦ ਸਤਾਈ ਸਾਲ ਬਾਅਦ ਬੀਜੇਪੀ ਆਵੇ ਤੇ ਫਿਰ ਮੁੱਖ ਮੰਤਰੀ ਕੌਣ ਹੋਵੇਗਾ, ਇਸ ਬਾਰੇ ਬਹੁਤ ਹੀ ਕਿਆਸ ਰਹੀਆਂ ਚਰਚਾ ਹੋ ਰਹੀ ਹੈ। ਤੇ ਸਵਾਲਾਂ ਦਾ ਸਵਾਲ ਅੱਗੇ ਇਹ ਉੱਠਿਆ ਕਿ ਕੀ ਕੋਈ ਸਿੱਖ ਫੇਰ ਦਿੱਲੀ ਦਾ ਮੁੱਖ ਮੰਤਰੀ ਬਣ ਸਕਦਾ? ਕੋਈ ਸਿੱਖ ਜਿਹੜਾ ਫੇਰ ਦਿੱਲੀ ਦਾ ਦੁਬਾਰਾ ਮੁੱਖ ਮੰਤਰੀ ਬਣ ਸਕਦਾ? ਮਤਲਬ ਕਿ ਇੱਕ ਵਾਰੀ ਪਹਿਲਾਂ ਦਿੱਲੀ ਦਾ ਮੁੱਖ ਮੰਤਰੀ ਸਿੱਖ ਰਹਿ ਚੁੱਕਿਆ, ਗੁਰਮੁਖ ਨਿਹਾਲ ਸਿੰਘ ਦਿੱਲੀ ਦਾ ਮੁੱਖ ਮੰਤਰੀ ਪਚਵੰਜਾ ਦੇ ਵਿੱਚ, ਉੱਨੀ ਸੌ ਪਚਵੰਜਾ ਚ ਰਹਿ ਚੁੱਕੇ ਨੇ, ਜਿਹੜੇ ਕਿ ਪਹਿਲੇ ਰਾਜਸਥਾਨ ਦੇ ਗਵਰਨਰ ਸੀਗੇ, ਉਹ ਰਹਿ ਚੁੱਕੇ ਨੇ। ਤੇ ਉਹ ਕੀ ਹੁਣ ਦੁਬਾਰਾ ਕੋਈ ਸਿੱਖ ਮੁੱਖ ਮੰਤਰੀ ਬਣ ਸਕਦਾ? ਤੇ ਜਦੋਂ ਸਿੱਖ ਮੁੱਖ ਮੰਤਰੀ ਦੀ ਗੱਲ ਚੱਲਦੀ ਹੈ, ਕਿਉਂਕਿ ਜਿਹੜੀ ਇਹ ਚੋਣ ਹੋਈ ਹੈ ਇਹਦੇ ਵਿੱਚ ਜਿਹੜੇ ਸਿੱਖ ਉਮੀਦਵਾਰ ਸੀਗੇ ਬੀਜੇਪੀ ਦੇ, ਉਹਨਾਂ ਦਾ ਅਹਿਮ ਰੋਲ ਰਿਹਾ। ਦੂਜੀ ਗੱਲ, ਜਿਹੜੀਆਂ ਤੇਰਾਂ ਸੀਟਾਂ ਮੰਨੀਆਂ ਜਾਂਦੀਆਂ ਸਿੱਖ ਬਹੁਗਿਣਤੀ ਵਾਲੀਆਂ ਜਾਂ ਸਿੱਖਾਂ ਦੀ, ਜਿਨ੍ਹਾਂ ਤੇ ਫੈਸਲਾ ਕੁਨ ਵੋਟ ਸਿੱਖਾਂ ਦੀ ਹੈ, ਤੇਰਾਂ ਸੀਟਾਂ ਮੰਨੀਆਂ ਗਈਆਂ ਤੇ ਤੇਰਾਂ ਚੋਂ ਨੌ ਸੀਟਾਂ ਬੀਜੇਪੀ ਨੇ ਜਿੱਤੀਆਂ। ਸੋ ਇਹ ਵੀ ਸਵਾਲ ਹੈਗਾ, ਇਹ ਵੀ ਗੱਲ ਵੀ ਹੈਗੀ। ਦੂਜਾ ਜਿਹੜਾ, ਕਿਉਂਕਿ ਸਿੱਖ ਦੀ ਜਿਹੜੀ ਆਬਾਦੀ ਸਾਰੇ ਮੁਲਕ ਦਾ, ਖਾਸ ਕਰ ਜਿਹੜਾ ਨਾਰਥ ਇੰਡੀਆ ਤੇ ਪੰਜਾਬ ਤੋਂ ਬਾਹਰ, ਪੰਜਾਬ, ਹਰਿਆਣਾ, ਦਿੱਲੀ ਤੇ ਜਿਹੜੇ ਹਿਮਾਚਲ ਤੇ ਜੰਮੂ ਕਸ਼ਮੀਰ ਤੇ ਰਾਜਸਥਾਨ 'ਚ ਵੀ ਹੈ, ਸੋ ਇਹਨਾਂ 'ਚ ਵੀ ਹੈ। ਤੇ ਇਹ ਸਵਾਲ ਬਹੁਤ ਜ਼ੋਰ ਨਾਲ ਚਰਚਾ ਦਾ ਵਿਸ਼ਾ ਬਣਿਆ ਹੋਇਆ। ਤੇ ਕੁਝ ਜਿਹੜੇ ਸਿੱਖ ਸ਼ਖਸੀਅਤਾਂ ਨੇ, ਨਾਮਵਰ ਨੇ, ਉਹਨਾਂ ਨੇ ਇਹ ਗੱਲ ਉਠਾਈ ਵੀ ਹੈ ਕਿ ਕੋਈ ਸਿੱਖ ਜਿਹੜਾ ਉਹ ਹੋਣਾ ਚਾਹੀਦਾ ਹੈ ਦਿੱਲੀ ਦਾ ਮੁੱਖ ਮੰਤਰੀ, ਕਿਉਂ ਨਹੀਂ ਬਣ ਸਕਦਾ?
ਇਹ ਇਹ ਗੱਲ ਕਿਉਂ ਨਹੀਂ ਬਣ ਸਕਦਾ ਕਿ ਹੋਰ ਕੋਈ, ਵੈਸੇ ਪ੍ਰਵੇਸ਼ ਵਰਮਾ ਦੀ ਗੱਲ ਚੱਲ ਰਹੀ ਹੈ, ਸਾਹਿਬ ਸਿੰਘ ਵਰਮਾ ਦੇ ਬੇਟੇ ਨੇ, ਪਰ ਇਹ ਬੀਜੇਪੀ ਦਾ ਜਾਂ ਪਾਰਟੀਆਂ ਦਾ ਕੋਈ ਕੋਈ ਪੱਕੀ ਰਵਾਇਤ ਨਹੀਂ ਹੈ ਕਿ ਜਿਹਨੇ ਲੀਡਰ ਨੂੰ ਹਰਾਇਆ ਤੇ ਉਹ ਉਹਦਾ ਜਿਹੜਾ ਉਸ ਨੂੰ ਮੁੱਖ ਮੰਤਰੀ ਬਣਾ ਦਿੱਤਾ ਜਾਵੇਗਾ ਜਾਂ ਮੰਤਰੀ ਬਣਾ ਦਿੱਤਾ ਜਾਵੇਗਾ। ਇੰਦਰਾ ਗਾਂਧੀ ਨੂੰ ਰਾਜ ਨਾਰਾਇਣ ਨੇ ਹਰਾਇਆ ਸੀ ਤੇ ਰਾਜ ਨਾਰਾਇਣ ਨੂੰ ਕਿਸੇ ਨੇ ਉਹ ਪ੍ਰਾਈਮ ਮਿਨਿਸਟਰ ਨਹੀਂ ਬਣਾਇਆ। ਤੇ ਜੇ ਪਟਿਆਲੇ ਤੋਂ ਕਿਸੇ ਜਿਹੜੇ ਆਪ ਦੇ ਉਮੀਦਵਾਰ ਨੇ ਰਾਜੇ ਨੂੰ ਹਰਾਤਾ, ਸੀਐਮ ਨੂੰ ਹਰਾਤਾ, ਤਾਂ ਜਿਹੜਾ ਸਾਬਕਾ ਸੀਐਮ ਨੂੰ, ਤੇ ਇਹ ਨਹੀਂ ਕਿ ਜ਼ਰੂਰੀ ਕਿ ਉਹਨੂੰ ਕੋਈ ਵੱਡਾ ਅਹੁਦਾ ਮਿਲ ਗਿਆ। ਹੋਰ ਵੀ ਬਹੁਤ ਸਾਰੀਆਂ ਉਦਾਹਰਨਾਂ ਨੇ। ਸੋ ਇਹ ਤਾਂ ਜ਼ਰੂਰੀ ਨਹੀਂ ਹੈ। ਵੈਸੇ ਵੀ ਬੀਜੇਪੀ ਦਾ ਜੋ ਸਟਾਈਲ ਆ, ਪਹਿਲਾਂ ਰਾਜਸਥਾਨ 'ਚ ਦੇਖਿਆ, ਮੱਧ ਪ੍ਰਦੇਸ਼ 'ਚ ਦੇਖਿਆ, ਛੱਤੀਸਗੜ੍ਹ 'ਚ ਦੇਖਿਆ ਆਪਾਂ, ਕੋਈ ਹਿਸਾਬ ਲਾਉਣਾ ਔਖਾ ਹੈ ਕਿ PM Modi ਤੇ ਅਮਿਤ ਸ਼ਾਹ ਕਿਸ ਨੂੰ ਚੁਣਨਗੇ, ਇਹ ਅਜੇ ਕੋਈ ਹਿਸਾਬ ਲਾਉਣਾ ਸੌਖਾ ਨਹੀਂ ਹੈਗਾ। ਤੇ ਕੋਸ਼ਿਸ਼ ਕਰਾਂਗੇ ਤਰਲੋਚਨ ਸਿੰਘ ਜਿਹੜੇ ਕਿ ਬਹੁਤ ਅਹਿਮ ਹਸਤੀ ਨੇ ਤੇ ਨਾਲ ਹੀ ਉਹ ਜਿਹੜੇ ਕੌਮੀ ਘੱਟ ਗਿਣਤੀ ਕਮਿਸ਼ਨ ਦੇ ਸਾਬਕਾ ਚੇਅਰਮੈਨ ਨੇ, ਸਾਬਕਾ ਰਾਜ ਸਭਾ ਮੈਂਬਰ ਨੇ, ਸਿੱਖ ਮੁੱਦਿਆਂ ਤੇ ਬਹੁਤ ਅਹਿਮ ਖੁੱਲ੍ਹ ਕੇ ਬੋਲਦੇ ਨੇ। ਉਹਨਾਂ ਨੇ ਇਹ ਗੱਲ ਚੁੱਕੀ ਹੈ ਕਿ ਇਹ ਕਿਉਂ ਨਹੀਂ ਸਿੱਖ ਬਣ ਸਕਦਾ ਦਿੱਲੀ ਦਾ, ਤੇ ਕੋਸ਼ਿਸ਼ ਕਰਦੇ ਆ ਉਹਨਾਂ ਨਾਲ ਗੱਲਬਾਤ ਕਰਨ ਦੀ, ਜੇ ਉਹ ਲਾਈਨ ਤੇ ਆ ਗਏ ਤਾਂ ਉਹਨਾਂ ਦੀ ਗੱਲ ਸੁਣਾਂਗੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤਰਲੋਚਨ ਸਿੰਘ ਜੀ, ਅਸੀਂ ਲਾਈਵ ਤੇ ਆ ਫੇਸਬੁੱਕ ਤੇ, ਤੇ ਅਸੀਂ ਚਰਚਾ ਕਰ ਰਹੇ ਹਾਂ ਕਿ ਕੋਈ ਜਿਹੜਾ ਦਿੱਲੀ ਦਾ ਦੁਬਾਰਾ ਜਾਂ ਫੇਰ ਸਿੱਖ ਮੁੱਖ ਕੀ ਮੁੱਖ ਮੰਤਰੀ ਬਣ ਸਕਦਾ ਜਾਂ ਕਿਉਂ ਨਹੀਂ ਬਣ ਸਕਦਾ, ਇਸ ਗੱਲ ਤੇ ਚਰਚਾ ਕਰ ਰਹੇ ਹਾਂ ਤੇ ਤੁਹਾਡੇ ਵਿਚਾਰ ਜਾਣਨੇ ਚਾਹੁੰਦੇ ਹਾਂ ਅਸੀਂ ਇਸ ਗੱਲ ਤੇ, ਤੇ ਅਸੀਂ ਲਾਈਵ ਲਾਈਵ ਤੇ ਆ ਆਪਾਂ ਜੀ।
ਬੱਲੀ ਜੀ, ਸਤਿ ਸ਼੍ਰੀ ਅਕਾਲ।
ਜੀ।
ਤੁਹਾਡੀ ਬਹੁਤ ਇੰਟਰਨੈਸ਼ਨਲ ਤੁਹਾਡੀ ਬੜੀ ਜਿਹੜੇ ਤੁਹਾਡੇ ਸੁਣਨ ਵਾਲਿਆਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਜੀ ਜੀ।
ਜੀ, ਦੇਖੋ, ਇਲੈਕਸ਼ਨ ਕੱਲ ਖਤਮ ਹੋਈ ਹੈ।
ਹਾਂਜੀ।
ਔਰ ਬੀਜੇਪੀ ਦੀ ਬੜੀ ਚੜ੍ਹਤ ਹੋਈ ਹੈ, ਡਬਲ ਤੋਂ ਵੱਧ ਸੀਟਾਂ ਇੱਕ ਵੱਧ ਇਹਨਾਂ ਦੀ ਆ ਗਈ ਔਰ ਆਪ ਵਾਲੇ ਆਊਟ ਹੋ ਗਏ।
ਜੀ।
ਸੋ ਇਹ ਬੜੀ ਚਰਚਾ ਕਿ ਹੁਣ ਇਹਦਾ ਦਿੱਲੀ ਦਾ ਮੁੱਖ ਮੰਤਰੀ ਕੌਣ ਹੋਵੇ, ਬਣਾਉਣਾ ਬੀਜੇਪੀ ਹਾਈ ਕਮਾਂਡ ਨੇ, ਕਿਉਂਕਿ ਜਿਹੜਾ ਸਿਸਟਮ ਹੈ ਕਿ ਮੈਂਬਰ ਆਪ ਚੁਣਨ, ਉਹ ਹੈ ਨਹੀਂ ਇੰਡੀਆ ਚ ਹੁਣ।
ਹਾਂਜੀ।
ਇੰਡੀਆ ਹਾਈ ਕਮਾਂਡ ਹੀ ਫੈਸਲਾ ਕਰਦੀ ਹੈ ਕਿ ਕੌਣ ਹੋਵੇ। ਇਹ ਸਾਰੀਆਂ ਪਾਰਟੀਆਂ ਦਾ ਹੋ ਗਿਆ ਜਿਹੜਾ ਉਹ ਸਿਸਟਮ ਖਤਮ ਹੋ ਗਿਆ। ਸੋ ਮੈਂ ਇੱਕ ਤੁਹਾਨੂੰ ਗੱਲ ਦੱਸਣੀ ਇਹ ਚਾਹੁੰਦਾ ਕਿ ਦਿੱਲੀ ਸ਼ਹਿਰ ਵਿੱਚ ਸਿੱਖਾਂ ਦੀ ਜਿਹੜੀ ਆਬਾਦੀ ਹੈ ਇਹ ਪਹਿਲਾਂ ਤੇ ਦਸ ਲੱਖ ਕਾਊਂਟ ਹੁੰਦੀ ਸੀ, ਫਿਰ ਇਹ ਜਦੋਂ ਚੁਰਾਸੀ ਤੋਂ ਬਾਅਦ ਘਟਦੀ, ਕੋਈ ਬਾਹਰ ਚਲੇ ਗਏ, ਕੋਈ ਵਾਪਸ ਚਲੇ ਗਏ ਪੰਜਾਬ, ਤਾਂ ਹੁਣ ਤਕਰੀਬਨ ਸੱਤ ਅੱਠ ਲੱਖ ਦੇ ਕਰੀਬ ਮੰਨੀ ਜਾਂਦੀ ਹੈ।
ਹਾਂਜੀ ਜੀ, ਜੀ।
ਸੋ ਬਹੁਤ ਇਹ ਅੱਛੀ ਆਬਾਦੀ ਹੈ ਸਾਡੀ ਕਿ ਸਾਰੇ ਇੰਡੀਆ 'ਚ ਸਭ ਤੋਂ ਜ਼ਿਆਦਾ ਸਿੱਖ ਦਿੱਲੀ ਸ਼ਹਿਰ 'ਚ ਰਹਿੰਦੇ। ਇੰਨੀ ਆਬਾਦੀ ਦੁਨੀਆ 'ਚ ਇੱਕ ਜਗ੍ਹਾ ਕਿਸੇ ਸ਼ਹਿਰ 'ਚ ਸਿੱਖਾਂ ਦੀ ਨਹੀਂ ਜੋ ਦਿੱਲੀ 'ਚ ਹੈ।
ਜੀ।
ਔਰ ਦਿੱਲੀ ਜਿਹੜੀ ਹੈ ਸਟੇਟ ਹੈ, ਇਹ ਜਿਹੜੀ ਹੈ ਇਹ ਬੀ ਕਲਾਸ ਸਟੇਟ ਹੈ, ਫੁੱਲ ਸਟੇਟ ਨਹੀਂ ਹੈ। ਲੈਫਟੀਨੈਂਟ ਗਵਰਨਰ ਦਾ ਹੈੱਡ ਹੁੰਦਾ ਸੋ ਇਸ ਕਰਕੇ ਇਹਦੀਆਂ ਉਹ ਪਾਵਰ ਨਹੀਂ ਜਿਹੜੀਆਂ ਬਾਕੀ ਸਟੇਟਾਂ ਦੀਆਂ ਹੈਗੀਆਂ।
ਹਾਂਜੀ ਹਾਂਜੀ।
ਤੁਹਾਡੀ ਜਿਹੜੇ ਦਰਸ਼ਕ ਹਨ, ਤੁਹਾਡੀ ਜਾਣਕਾਰੀ ਲਈ ਤੁਹਾਨੂੰ ਇੱਕ ਵਾਰੀ ਪਹਿਲਾਂ ਵੀ ਮੈਂ ਦੱਸਿਆ ਸੀ ਕਿ ਜਦੋਂ ਪਹਿਲੀ ਇਲੈਕਸ਼ਨ ਦਿੱਲੀ 'ਚ ਹੋਈ ਤਾਂ ਉਦੋਂ ਕਾਂਗਰਸ ਪਾਰਟੀ ਜਿੱਤੀ ਸੀ ਤੇ ਜਿਹੜਾ ਪਹਿਲਾ ਮੁੱਖ ਮੰਤਰੀ ਸੀ ਉਹ ਗੁਰਮੁਖ ਨਿਹਾਲ ਸਿੰਘ, ਸਰਦਾਰ ਗੁਰਮੁਖ ਨਿਹਾਲ ਸਿੰਘ ਸਰਦਾਰ ਸੀਗੇ। ਪਹਿਲਾਂ ਇਹ ਹੁੰਦੇ ਸੀ ਕਾਲਜ ਦੇ ਪ੍ਰਿੰਸੀਪਲ, ਉਦੋਂ ਇਹ ਚੀਫ ਮਿਨਿਸਟਰ ਬਣੇ ਦਿੱਲੀ, ਪਹਿਲਾ ਦਿੱਲੀ ਦਾ ਮੁੱਖ ਮੰਤਰੀ ਸਰਦਾਰ ਬਣਿਆ। ਔਰ ਦੂਜਾ ਜਦੋਂ ਨਹਿਰੂ ਹੁੰਦਾ ਸੀ ਪੰਡਿਤ ਜੀ, ਤੇ ਉਹਨਾਂ ਨੇ ਉਦੋਂ ਜਿਹੜਾ ਪਹਿਲਾ ਮੇਅਰ ਸੀ ਉਹਨੂੰ ਦਸ ਬਾਰਾਂ ਸਾਲ ਰੱਖਿਆ, ਬਾਬਾ ਬਚਿੱਤਰ ਸਿੰਘ, ਖੁੱਲੀ ਦਾੜੀ ਪਗੜੀ ਸਰਦਾਰ। ਔਰ ਉਹ ਇਸ ਕਰਕੇ ਕਿ ਉਦੋਂ ਦੁਨੀਆ 'ਚ ਇੱਕ ਮੈਸੇਜ ਜਾਂਦਾ ਸੀ ਕਿ ਜਿਹੜਾ ਮਾਈਨੋਰਿਟੀ ਹੈ ਇਹ ਸਿੱਖ ਦੀ ਕੀ ਕਦਰ ਹੈ। ਤੋ ਮੈਂ ਇਹ ਸਮਝਦਾ ਕਿ ਜਿਹੜੀ ਅੱਜ ਇਹ ਇਲੈਕਸ਼ਨ ਹੋਈ ਹੈ, ਮੇਰੇ ਵਿਚਾਰ ਵਿੱਚ, ਕਿਉਂਕਿ ਮੈਂ ਇਹ ਗੱਲ ਇੱਥੇ ਦਿੱਲੀ ਦੋ ਵਾਰੀ ਤਿੰਨ ਵਾਰੀ ਸਿੱਖ ਸੰਮੇਲਨਾਂ 'ਚ ਬੋਲਿਆ ਕਿ ਸਾਨੂੰ ਕਿਉਂ ਨਹੀਂ ਦਿੱਲੀ ਦਾ ਮੁੱਖ ਮੰਤਰੀ ਸਿੱਖ ਬੀਜੇਪੀ ਅਡਾਪਟ ਕਰੇ।
ਹਾਂਜੀ ਹੂੰ ਠੀਕ ਹੈ।
ਉਹਦੇ ਕਈ ਪੋਲੀਟੀਕਲ ਲਾਭ ਹੋਣਗੇ ਬੀਜੇ ਮੋਦੀ ਜੀ ਨੂੰ। ਪਹਿਲੀ ਕਿ ਇਸ ਵੇਲੇ ਜਿਹੜਾ ਵਾਤਾਵਰਨ ਹੈ ਕਿ ਕੋਈ ਮੁਸਲਮਾਨ ਐਮਐਲਏ ਬੀਜੇਪੀ ਦਾ ਖੜਾ ਹੀ ਨਹੀਂ ਕੀਤਾ ਤੇ ਨਾ ਇਲੈਕਟ ਹੋਇਆ ਇਸ ਕਰਕੇ ਜਿਹੜਾ ਇਹ ਦੁਨੀਆ 'ਚ ਚਰਚਾ ਹੈ ਕਿ ਭਾਜਪਾ ਜਿਹੜੀ ਹੈ ਇਹ ਜਿਹੜੀ ਹੈ ਉਹ ਮਾਈਨੋਰਿਟੀਜ਼ ਨੂੰ ਅੱਗੇ ਨਹੀਂ ਕਰਦੀ, ਤੇ ਬਹੁਤ ਵੱਡਾ ਹੁਣ ਮੈਸੇਜ ਆਏਗਾ ਕਿ ਭਾਜਪਾ ਨੇ ਇੱਕ ਸਟੇਟ ਵਿੱਚ ਮੁੱਖ ਮੰਤਰੀ ਸਿੱਖ ਚੁਣਿਆ।
ਜੀ। ਜੀ।
ਦੂਸਰਾ ਸਿੱਖ ਦਾ ਚੁਣਨ ਦਾ ਇਹ ਫਾਇਦਾ ਹੈ ਕਿ ਸਿੱਖ ਜਿਹੜਾ ਨਾਰਥ ਇੰਡੀਆ 'ਚ ਹਾਵੀ ਹੈ ਔਰ ਇਹ ਕਿਆ ਹਰਿਆਣਾ ਤੇ ਕਿਆ ਪੰਜਾਬ ਤੇ ਹੈ ਹੀ ਹੈ, ਵੈਸਟਰਨ ਯੂਪੀ ਵੀ ਹੈ, ਰਾਜਸਥਾਨ ਵੀ ਹੈ।
ਜੀ। ਉਹ ਤਾਂ ਸਿੱਖ ਤਾਂ ਦੇਖੋ ਜੀ ਪੰਜਾਬ 'ਚ ਉਹਦੀ ਫਿਲਮ ਨਹੀਂ ਚੱਲਣ ਦਿੱਤੀ ਉਹਨਾਂ ਨੇ।
ਸੋ ਇਹ ਜਿਹੜਾ ਪੰਜ ਛੇ ਸਟੇਟਾਂ 'ਚ ਜਿਹੜਾ ਸਿੱਖ ਮੁੱਖ ਮੰਤਰੀ ਹੋਏਗਾ ਤਾਂ ਉਹਦਾ ਬੀਜੇਪੀ ਨੂੰ ਬਹੁਤ ਲਾਭ ਪੁੱਜੇਗਾ।
ਹਾਂਜੀ।
ਸੋ ਇਹ ਜਿਹੜੀਆਂ ਦਲੀਲਾਂ ਇਹ ਇਹ ਹੱਕ ਕੇ ਜਾਂਦੀਆਂ ਕਿ ਇਸ ਵੇਲੇ ਇੰਡੀਆ 'ਚ ਮੋਦੀ ਜੀ ਨੂੰ ਲੋੜ ਹੈ ਕਿ ਸਿੱਖ ਪਗੜੀ ਵਾਲਾ ਇੱਥੇ ਮੁੱਖ ਮੰਤਰੀ ਬਣੇ, ਔਰ ਉਹਦੇ ਲਈ ਜਿਹੜਾ ਕਿਉਂਕਿ ਉਮੀਦਵਾਰ ਹੈ ਸਾਡੇ ਕੋਲ ਉਹ ਬੜਾ ਫਿੱਟ ਹੈ ਤੁਸੀਂ ਆਪ ਜਾਣਦੇ ਹੋ, ਬੜੀ ਵਾਰੀ ਕਰ ਚੁੱਕੇ ਹੋ, Manjinder Singh Sirsa ਇਲੈਕਟ ਹੋਇਆ ਔਰ ਸਾਢੇ ਅਠਾਰਾਂ ਹਜ਼ਾਰ ਵੋਟ ਦਾ ਫਰਕ ਨਾਲ ਜਿੱਤਿਆ।
ਜੀ। ਜੀ, ਸਾਢੇ ਅਠਾਰਾਂ ਹਜ਼ਾਰ, ਹਾਂਜੀ, ਸਾਢੇ ਅਠਾਰਾਂ ਹਜ਼ਾਰ।
ਔਰ ਜਿੱਤਿਆ ਉਸ ਸੀਟ ਤੋਂ ਹੈ ਜਿੱਥੇ ਕਿ ਪਿਛਲੀ ਦੋ ਵਾਰੀ ਤੋਂ ਉੱਥੇ ਜਿਹੜਾ ਆਪ ਦਾ ਐਮਐਲਏ ਹੈ, ਜਿਹਦੇ ਕਿ ਸਾਰੇ ਕੌਂਸਲਰ ਵੀ ਉੱਤੇ ਐਮਐਲਏ ਸਾਰੀਆਂ ਉਹਨਾਂ ਉਸ ਉਸ ਉਹਨਾਂ ਨੂੰ ਹਰਾਇਆ ਉਹਨੇ, ਕਿ ਜਿਹੜੀ ਸਭ ਤੋਂ ਤਾਕਤਵਰ ਕੈਂਡੀਡੇਟ ਸੀ। ਔਰ ਲੋਕ ਨਾਲੇ ਸਰਸਾ ਰਹਿੰਦਾ ਨਹੀਂ ਉੱਥੇ, ਬਾਤ ਇਹ ਹੈ ਸਰਸਾ ਰਹਿੰਦਾ ਹੈ ਪੰਜਾਬੀ ਬਾਗ, ਜਿੱਥੇ ਰਜੌਰੀ ਗਾਰਡਨ ਤੋਂ।
ਹਾਂਜੀ ਹਾਂਜੀ ਹਾਂਜੀ।
ਅੱਛਾ, ਔਰ ਦੂਜੀ ਗੱਲ ਬੜੀ ਵੱਡੀ ਕੀਤੀ ਸਰਸੇ ਨੇ, ਜਿਹੜੀ ਕਿ ਇਸ ਵੇਲੇ ਬੀਜੇਪੀ ਨੂੰ ਲੋੜ ਸੀ ਕਿ ਸਾਰੀ ਸਿੱਖ ਵੋਟ ਸਰਸਾ ਲੈ ਗਿਆ
ਜੀ।
ਕਿਉਂਕਿ ਜਿੰਨੇ ਕਾਊਂਟਿੰਗ ਹੋਈ ਹੈ ਬੂਥ ਵਾਈਜ਼, ਉੱਥੇ ਸਿੱਖਾਂ ਦੀ ਵੋਟ ਜਿਹੜੀ ਹੈ ਟੋਟਲ ਅੱਸੀ ਤੋਂ ਪਚਾਨਵੇਂ ਪਰਸੈਂਟ ਸਰਸੇ ਨੂੰ ਪਈ।
ਸਰਸੇ ਨੂੰ ਪਈ।
ਇਹ ਬਹੁਤ ਵੱਡਾ ਮੈਸੇਜ ਹੈ ਕਿ ਦਿੱਲੀ ਦੇ ਵਿੱਚ ਜਦੋਂ ਕਿ ਐਂਟੀ ਬੀਜੇਪੀ ਸਿੱਖਾਂ 'ਚ ਪ੍ਰਚਾਰ ਕਰਨ ਵਾਲੇ ਬਹੁਤ ਜ਼ਿਆਦਾ, ਉਹਨਾਂ ਨੇ ਉਸ ਦਿਨ ਵੀ ਸਵੇਰੇ ਪੂਰੇ ਵੀਡੀਓ ਪਾਏ ਕਿ ਕੋਈ ਬੰਦਾ ਬੀਜੇਪੀ ਨੂੰ ਵੋਟ ਨਾ ਪਾਵੇ, ਪਰ ਸਾਰੇ ਸਿੱਖਾਂ ਨੇ, ਜਿੰਨੇ ਸਿੱਖ ਹਲਕੇ ਹੈ ਸਵਾਏ ਇੱਕੋ ਤਿਲਕ ਤਿਲਕ ਨਗਰ ਦਾ।
ਹਾਂਜੀ, ਤਰਲੋਚਨ ਸਿੰਘ ਜੀ, ਇੱਕ ਇੱਕ ਮੈਂ ਤੁਹਾਨੂੰ ਵਿੱਚੋਂ ਟੋਕ ਰਿਹਾ ਇੱਕ ਗੱਲ ਕਿ ਇਹ ਦਿੱਲੀ ਦੇ ਜਿਹੜਾ ਹੈ ਨਾ, ਜਦੋਂ ਅਹ, ਦੇਖੋ ਪਹਿਲਾਂ ਜਦੋਂ ਇੰਦਰਾ ਗਾਂਧੀ ਵਿੱਚ ਜੈਸੇ ਸੰਤੋਖ ਸਿੰਘ ਸੀਗੇ ਹੈ, ਤੇ ਉਹ ਸੀ, ਇਹ ਹੁੰਦਾ ਵੀ ਅੱਜ ਮੈਨੂੰ ਕੁਛ- ਜਦੋਂ ਕਿਹਾ ਵੀ ਦਿੱਲੀ ਦੇ ਸਿੱਖਾਂ ਨੇ ਬੀਜੇਪੀ ਨੂੰ ਵੋਟ ਪਾਤੀ, ਤੇ ਕਿਸੇ ਦੂਜੇ ਨੇ ਕਮੈਂਟ ਕੀਤਾ, ਕਹਿੰਦਾ ਦਿੱਲੀ ਦੇ ਸਿੱਖ ਸਿਆਣੇ ਆ ਵੀ ਉਹ ਜਿਹੜੀ ਹੁਣ ਸੈਂਟਰ ਗਵਰਨਮੈਂਟ ਹੈ ਉਹ ਤੇ ਅਹ, ਪਹਿਲਾਂ ਜਦੋਂ ਜਥੇਦਾਰ ਸੰਤੋਖ ਸਿੰਘ ਹੁੰਦਾ ਸੀਗਾ, ਉਹ ਵੀ ਦਿੱਲੀ ਦੀ ਰੂਲਿੰਗ ਪਾਰਟੀ ਨੇ ਬਣਾ ਕੇ ਰੱਖਦਾ ਸੀ, ਤੇ ਹੁਣ ਵਾਲੇ ਜਿਹੜੇ ਹੈਗੇ ਉਹ ਵੀ ਬਣਾ ਕੇ ਰੱਖੇ ਆ, ਉਹਨਾਂ ਨੂੰ ਇਸ ਗੱਲ ਦਾ ਲਾਹਾ ਹੋਏਗਾ। ਤੁਹਾਡਾ ਕੀ ਖਿਆਲ ਹੈ?
ਦੇਖੋ, ਨਹੀਂ, ਗੱਲ ਇੱਕ ਸਮਝੋ।
ਹੂੰ
ਦੇਖੋ, ਮੈਂ ਬੜਾ ਕਲੀਅਰ ਆ ਕਿ ਅਸੀਂ ਸਿੱਖਾਂ ਨੂੰ ਵਕਤ ਦਾ ਫਾਇਦਾ ਨਹੀਂ ਉਠਾਉਂਦੇ।
ਹਾਂ ਹਾਂਜੀ
ਦੇਖੋ, ਤੁਹਾਡੇ ਸਾਹਮਣੇ ਮੈਂ ਦਲੀਲ ਦੇਣਾ, ਤੁਸੀਂ ਤੇ ਬੜੇ ਪੁਰਾਣੇ ਜਰਨਲਿਸਟ ਹੋ।
ਹਾਂਜੀ।
ਡਾਕਟਰ ਮਨਮੋਹਨ ਸਿੰਘ ਨੂੰ ਕਾਂਗਰਸ ਨੇ ਖੜਾ ਕੀਤਾ ਦਿੱਲੀ 'ਚ।
ਹਾਂਜੀ।
ਬੜੀ ਵੱਡੀ ਗੱਲ ਸੀ ਕਿ ਡਾਕਟਰ ਮਨਮੋਹਨ ਸਿੰਘ ਰਿਜ਼ਰਵ ਬੈਂਕ 'ਚ ਰਿਹਾ, ਕਰਨਲ ਅਫਸਰ ਰਿਹਾ ਔਰ ਇਹ ਬਹੁਤ ਵੱਡਾ ਫਾਈਨੈਂਸ ਮਿਨਿਸਟਰ ਕਾਮਯਾਬ ਹੋਇਆ।
ਹਾਂਜੀ। ਹਾਂ। ਹਾਂਜੀ ਹਾਂਜੀ।
ਤੇ ਜਦੋਂ ਸੋਨੀਆ ਗਾਂਧੀ ਬਣੀ, ਉਹਨੇ ਇਹਨੂੰ ਦਿੱਲੀ, ਨਿਊ ਦਿੱਲੀ ਖੜਾ ਕੀਤਾ।
ਜੀ ਹਾਂਜੀ।
ਤੇ ਉਦੋਂ ਕਿਉਂਕਿ ਸਿੱਖਾਂ ਦੀ ਦੁਸ਼ਮਣੀ ਕਾਂਗਰਸ ਨਾਲ ਸੀ ਬੜੀ, ਤੇ ਉਦੋਂ ਇਹ ਸਾਡੀ ਜਿਹੜੀ ਸ਼੍ਰੋਮਣੀ ਕਮੇਟੀ ਦਿੱਲੀ ਦੀ ਤੇ ਅਕਾਲੀ ਦਲ, ਇਹਨਾਂ ਨੇ ਐਲਾਨ ਕਰਤਾ ਕਿ ਮਨਮੋਹਨ ਸਿੰਘ ਨੂੰ ਕੋਈ ਸਿੱਖ ਵੋਟ ਨਾ ਪਾਵੇ।
ਹਾਂ ਹਾਂ। ਨਹੀਂ ਪਾਏਗਾ, ਹਾਂ, ਠੀਕ ਹੈ। ਹੂੰ
ਤੇ ਮੈਂ ਉਦੋਂ ਸਵਾਲ ਕੀਤਾ ਸਿੱਖਾਂ ਨੂੰ ਵੀ ਤੁਸੀਂ ਕੀ ਖੱਟਿਆ?
ਹੂੰ ਹੂੰ।
ਜੇ ਮਨਮੋਹਨ ਸਿੰਘ ਪ੍ਰਧਾਨ ਮੰਤਰੀ, ਜੇ ਐਮਪੀ ਬਣਿਆ ਤੇ ਪ੍ਰਧਾਨ ਮੰਤਰੀ ਬਣਨਾ ਸੀ ਨਾ, ਤੇ ਤੁਸੀਂ ਕਿਉਂ ਮੁਖਾਲਫਤ ਕੀਤੀ?
ਹਾਂ ਹਾਂ ਹਾਂ। ਹੂੰ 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 ਹੂੰ
ਵੀ ਸਾਡਾ ਸਿੱਖਾਂ ਦਾ ਜਿਹੜਾ ਦਿੱਲੀ ਦਾ ਸਿੱਖ ਰਹਿੰਦਾ ਹੈ, ਇਹਨੇ ਸੋਚਣਾ ਇਹ ਹੈ ਕਿ ਅਸੀਂ ਦਿੱਲੀ ਮਿਨਾਰਟੀ ਕਮਿਊਨਿਟੀ ਨੂੰ ਬੈਨੀਫਿਟ ਕਿੱਥੋਂ ਹੋਵੇ।
ਹੂੰ। ਕਿੱਥੋਂ ਹੋਵੇ। ਹੂੰ ਹੂੰ ਹੂੰ।
ਦੇਖੋ, ਜਦ ਸੰਤੋਖ ਸਿੰਘ ਹਮੇਸ਼ਾ ਇੰਦਰਾ ਗਾਂਧੀ ਨਾਲ ਰਿਹਾ
ਮੈਂ ਉਹੀ ਗੱਲ ਹੈ। ਹੂੰ ਹੂੰ ਜੀ।
ਰਿਹਾ ਨਾ, ਤੇ ਬਿਲਕੁਲ ਉਦੋਂ ਜਦੋਂ ਐਮਰਜੈਂਸੀ ਮੋਰਚਾ ਲੱਗਿਆ ਤੇ ਸੰਤੋਖ ਸਿੰਘ ਰੋਜ਼ ਇੰਦਰਾ ਦੀ ਕੋਠੀ ਜਾ ਕੇ, ਸਿੱਖ ਜਾ ਕੇ ਜਿੰਦਾਬਾਦ ਕਰਾਉਂਦਾ ਸੀ।
ਹਾਂਜੀ ਹਾਂਜੀ। ਹੂੰ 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 ਹੂੰ। ਹਾਂਜੀ। ਹੂੰ ਹੂੰ।
ਚਾਹੇ ਉਦੋਂ ਮੋਰਚਾ ਲੱਗਿਆ ਸੀ ਤਾਂ ਵੀ ਉਹ ਉਸਨੇ ਇੰਦਰਾ ਗਾਂਧੀ ਨੂੰ ਜਦੋਂ ਮੋਰਚੇ ਦੇ ਦੌਰਾਨ ਰਜੌੜੀ ਆਪਣਾ ਰਾਮਲੀਲਾ ਗਰਾਊਂਡ ਵਿੱਚ ਫੰਕਸ਼ਨ ਹੋਇਆ, ਉੱਥੇ ਲਿਆਂਦਾ।
ਹਾਂ, ਉਧਰ ਹੀ ਖੜਦਾ ਰਿਹਾ। ਹੂੰ ਹੂੰ। ਹਾਂਜੀ ਹਾਂਜੀ ਹਾਂਜੀ।
ਸੋ ਮੇਰਾ ਮਤਲਬ ਹੈ ਉਹਦੀ ਸਿਆਣਪ ਸੀ।
ਹੂੰ ਹੂੰ ਹੂੰ। ਜੀ
ਮੈਂ ਤਾਂ ਕਹਿਣਾ ਨਾ ਵੀ ਜੇ ਉਸਨੇ ਫਾਇਦੇ ਉਠਾਏ ਸਿੱਖਾਂ ਲਈ ਤੇ ਉਹ ਗਵਰਨਮੈਂਟ ਤੋਂ ਮਿਲਦੇ ਆ।
ਜੀ ਜੀ।
ਤੇ ਹੁਣ ਜੇ ਜੇ ਜਿਹੜੀ ਸਰਕਾਰ ਹੁਣ ਹੈ, ਮਿਨਾਰਟੀ ਨੂੰ ਤੇ ਲੋੜ ਹੈ ਕਿ ਮਿਨਾਰਟੀ ਬਿਨਾਂ ਮਤਲਬ ਤੋਂ ਆਪਣੀਆਂ ਮੰਗਾਂ ਰੱਖੇ, ਪਰ ਇਹ ਦੁਸ਼ਮਣੀ ਨਾ ਬਣਾਵੇ।
ਹਾਂ, ਦੁਸ਼ਮਣੀ ਨਹੀਂ ਬਣਾਈ।
ਇਹਦਾ ਸਾਨੂੰ ਕੋਈ ਬੈਨੀਫਿਟ ਨਹੀਂ ਸਾਰੀ ਦੁਨੀਆ 'ਚ।
ਚਲੋ, ਤੁਹਾਡਾ ਮਤਲਬ ਇਹ ਸੁਝਾਅ ਹੈਗਾ ਬੀਜੇਪੀ ਨੂੰ, ਬੀਜੇਪੀ ਦੀ ਲੀਡਰਸ਼ਿਪ ਨੂੰ ਕਿ ਸਿੱਖ ਨੂੰ ਬਣਾਓ ਤੇ ਤੁਹਾਡਾ ਇਸ ਗੱਲ 'ਚ ਸ- ਸਿੱਖਾਂ ਦਾ ਵੀ ਫਾਇਦਾ, ਤੁਹਾਡਾ ਵੀ ਫਾਇਦਾ। ਤੁਹਾਡਾ ਮਤਲਬ ਇਹ ਹੈ।
ਦੇਖੋ ਤੁਸੀਂ ਤੁਸੀਂ ਮੈਂ ਤਾਂ ਤੁਹਾਨੂੰ ਬੇਨਤੀ ਕਰਦਾ ਕਿ ਸਾਰੀ ਦੁਨੀਆ ਦਾ ਡਾਇਸਪੋਰਾ ਸਿੱਖ ਇਸ ਗੱਲ ਦਾ ਪ੍ਰੈਸ਼ਰ ਪਾਵੇ।
ਹਾਂਜੀ। ਹਾਂ ਹਾਂ ਹਾਂ, ਠੀਕ ਹੈ।
ਦੇਖੋ, ਜੇ ਸਰਸਾ ਜੀ ਇੱਥੇ ਬਣਦੇ ਆ ਤੇ ਸਿੱਖ ਜਿਹੜਾ ਬਾਹਰੋਂ ਆਉਂਦਾ ਦਿੱਲੀ 'ਚ ਮੁੱਖ ਮੰਤਰੀ ਹੈ, ਕਿੰਨਾ ਬੈਨੀਫਿਟ ਹੋਏਗਾ।
ਜੀ। ਹੂੰ ਹੂੰ, ਠੀਕ ਹੈ।
ਮਤਲਬ ਕਿ ਇਸ ਵਕਤ ਆਲ ਰਾਊਂਡ ਸਿੱਖਾਂ ਨੂੰ ਇੱਕ ਚਾਹੇ ਅਪੀਲ ਹੈ ਤੇ ਚਾਹੇ ਬੇਨਤੀ ਹੈ ਤੇ ਚਾਹੇ ਪ੍ਰੈਸ਼ਰ ਹੈ ਸਾਨੂੰ, ਕਿ ਮੋਦੀ ਜੀ ਹੁਣ ਬਾਹਰ ਜਾ ਰਹੇ ਆ ਫਾਰਨ, ਬਾਹਰ ਬੜੇ ਸਿੱਖ ਹੈ ਜਿਹੜੇ ਉਹਨਾਂ ਨੂੰ ਸਵਾਗਤ ਕਰਦੇ ਹਨ, ਉਹਨਾਂ ਦੀ ਵੀ ਡਿਊਟੀ ਹੈ, ਫਰਾਂਸ ਜਾ ਰਹੇ ਹੈ।
ਜੀ। ਜੀ। ਓਕੇ। ਜੀ।
ਸੋ ਇਹ ਸਾਨੂੰ ਲੋੜ ਹੈ, ਔਰ ਸਾਰੇ ਜਰਨਲਿਸਟ ਤੁਹਾਡੇ ਵਰਗੇ ਸਿਆਣੇ ਜਿਹੜੇ ਹਮੇਸ਼ਾ ਪੱਤਰਕਾਰੀ ਦੀ ਚੋਟੀ ਕੋਟੀ ਦੇ ਰਹੇ ਹੋ, ਕਿ ਆਪਾਂ ਇਸ ਗੱਲ ਨੂੰ ਸਮਝੀਏ।
ਜੀ। ਜੀ। ਜੀ।
ਔਰ ਫਿਰ ਸਰਸਾ ਜਿਹੜਾ ਫਿਜ਼ਿਕ ਹਰ ਗੱਲੋਂ ਫਿੱਟ ਹੈ।
ਜੀ।
ਦੇਖੋ, ਹਰਿਆਣੇ ਨੂੰ ਬਿਲੋਂਗ ਕਰਦਾ ਇਹ, ਸਰਸਾ ਨਾਮ ਹਰਿਆਣਾ ਦਾ ਰੱਖਿਆ ਨੇ, ਇਹ ਬਦਲਿਆ ਨਹੀਂ, ਬਲਕਿ ਹਰਿਆਣੇ ਦਾ ਵੀ ਇਹ ਪੂਰਾ ਰਿਪਰੈਜ਼ੈਂਟ ਕਰਦਾ।
ਹਾਂ, ਹਰਿਆਣੇ ਨੂੰ ਬਿਲੋਂਗ ਕਰਦਾ, ਹਾਂਜੀ ਹਾਂਜੀ ਹਾਂਜੀ।
ਪੰਜਾਬ ਵਿੱਚ ਰਿਹਾ ਆ ਨਹੀਂ ਕਿਆ ਕਿਆ ਮਿਨਿਸਟਰ ਵੀ ਰਿਹਾ, ਸਭ ਕੁਝ ਰਿਹਾ, ਤੇ ਦਿੱਲੀ ਹੁਣ ਰਹਿੰਦਾ, ਯੂਪੀ 'ਚ ਜਾਂਦਾ।
ਹੂੰ ਹੂੰ ਤੇ ਦਿੱਲੀ, ਹਾਂਜੀ ਹਾਂਜੀ। ਹੂੰ ਹੂੰ
ਸੋ ਇਹ ਇਸ ਵੇਲੇ ਬੜਾ ਫਿੱਟ ਹੈ ਸਿੱਖਾਂ ਨੂੰ ਕਿ ਜੇ ਇਹ ਆਏਗਾ ਤਾਂ ਇਹਨੂੰ ਵੀ ਫਿਰ ਮਹਿਸੂਸ ਹੋਏਗਾ ਕਿ ਮੈਨੂੰ ਸਿੱਖਾਂ ਦੀ ਕਰਕੇ ਹੀ ਬਣਿਆ ਤੇ ਮੈਂ ਸਿੱਖਾਂ ਦੇ ਨਾਲ ਰਵਾਂ ਬਸ।
ਜੀ ਜੀ, ਬਹੁਤ ਮਿਹਰਬਾਨੀ ਜੀ, ਸ਼ੁਕਰੀਆ, ਬਹੁਤ ਮਿਹਰਬਾਨੀ, ਸ਼ੁਕਰੀਆ ਜੀ, thank you.
Thank you ਤੁਹਾਡਾ ਜੀ।
ਇਹ ਸਰਦਾਰ ਤਰਲੋਚਨ ਸਿੰਘ ਸੀਗੇ, ਕੌਮੀ ਘੱਟ ਗਿਣਤੀ ਕਮਿਸ਼ਨ ਦੇ ਸਾਬਕਾ ਚੇਅਰਮੈਨ, ਸਾਬਕਾ ਰਾਜ ਸਭਾ ਮੈਂਬਰ। ਇਹ ਹਮੇਸ਼ਾ ਹੀ ਸਿੱਖ ਮੁੱਦਿਆਂ ਤੇ ਆਪਣੀ ਖੁੱਲ੍ਹੀ ਗੱਲ ਰੱਖਦੇ ਨੇ, ਕੋਈ ਕਿਸੇ ਨੂੰ ਪਸੰਦ ਆਵੇ ਜਾਂ ਨਾ ਆਵੇ, ਇਹ ਤਾਂ ਕੋਈ ਜ਼ਰੂਰੀ ਨਹੀਂ ਕਿ ਜੇ ਇਹਨਾਂ ਨੇ ਤਾਂ ਸਿੱਧਾ ਹੀ Manjinder Singh Sirsa ਦਾ ਨਾਂ ਲੈਤਾ ਕਿ Manjinder Singh Sirsa ਜਿਹੜੇ ਆ ਉਹ ਫਿੱਟ ਕੈਂਡੀਡੇਟ ਨੇ ਦਿੱਲੀ ਦੇ ਸੀਐਮ ਬਣਨ ਦੇ, ਕਿਉਂਕਿ ਸਿੱਖਾਂ ਦੀਆਂ ਵੋਟਾਂ ਵੀ ਲਈਆਂ, ਵੋਟਾਂ ਦੀ ਸਾਢੇ ਅਠਾਰਾਂ ਹਜ਼ਾਰ ਵੋਟਾਂ ਜਿੱਤੇ ਵੀ ਹੈ। ਤੇ ਮੈਂ ਜਿਹੜੀ ਗੱਲ ਕੀਤੀ ਕਿ ਤੇਰਾਂ ਚੋਂ ਨੌ ਸੀਟਾਂ ਜਿਹੜੀਆਂ ਉਹ ਸਿੱਖ ਹਲਕਿਆਂ ਵਾਲੀਆਂ, ਪੰਜਾਬੀ ਤੇ ਸਿੱਖਾਂ ਵਾਲੀਆਂ ਜਿਹੜੀਆਂ, ਉਹ ਤੇਰਾਂ ਚੋਂ ਨੌ ਬੀਜੇਪੀ ਜਿੱਤੀ, ਜਦੋਂ ਕਿ ਪਿਛਲੀ ਵਾਰ ਤੇਰਾਂ ਤੇਰਾਂ ਆਪ ਨੇ ਜਿੱਤੀਆਂ ਸੀਗੀਆਂ। ਤੇ Manjinder Singh Sirsa ਕੌਣ ਨੇ, ਉਹਨਾਂ ਦਾ ਪਿਛੋਕੜ ਕੀ ਹੈ, ਉਹਦੀ ਥੋੜ੍ਹੀ ਜਿਹੀ ਚਰਚਾ ਕਰ ਬਣੀ, ਕਿਉਂਕਿ ਉਹਨਾਂ ਦਾ ਨਾਂ ਆ ਗਿਆ, ਹੁਣ ਚਰਚਾ ਆ ਗਈ। ਪਹਿਲਾਂ ਇਹ ਵੀ ਚਰਚਾ ਵਿੱਚ ਦੀ ਚੱਲਦੀ ਵੀ ਇਹਨਾਂ ਨੇ ਪਹਿਲਾਂ ਤਾਂ ਡਿਪਟੀ ਸੀਐਮ ਦੀ ਚੱਲਦੀ ਸੀ, ਹੁਣ ਇਹ ਡਿਮਾਂਡ ਤਰਲੋਚਨ ਸਿੰਘ ਹੋਰਾਂ ਨੇ ਭਖਾ ਦਿੱਤੀ ਤੇ ਉਹਨਾਂ ਨੇ ਤੇ ਇਹ ਵੀ ਕਹਿ ਤਾ ਵੀ ਮੋਦੀ ਜੀ ਉੱਥੇ ਜਾ ਰਹੇ ਨੇ ਤੇ ਡਾਇਸਪੋਰਾ ਨੂੰ ਇਹ ਡਿਊਟੀ ਹੈ ਡਾਇਸਪੋਰਾ ਦੀ ਕਿ ਉਹ ਇਸ ਗੱਲ ਦੇ ਜਿਹੜੀ ਇਹ ਚੱਕਣ ਗੱਲ ਮੰਗਣ। ਇਹਦਾ ਫੇਸਬੁੱਕ ਕੱਢ ਕੇ ਦਿਓ ਮੈਨੂੰ ਆਪਣਾ, ਦੇਖਾਂ ਕਮੈਂਟਸ ਵਗੈਰਾ। Manjinder Singh Sirsa ਜਿਹੜੇ ਆ ਉਹ ਹਰਿਆਣੇ ਦੇ ਸਿਰਸਾ ਦੇ ਜੰਮਪਲ ਨੇ, ਬਵੰਜਾ ਸਾਲ ਉਮਰ ਹੈ ਉਹਨਾਂ ਦੀ, ਉਮਰ ਵੀ ਬੜੀ ਠੀਕ ਹੈ। ਤੇ ਦਿੱਲੀ ਪੜ੍ਹਦੇ ਸੀ, ਬੀਏ ਆਨਰਸ ਜਿਹੜਾ ਗੁਰੂ ਤੇਗ ਬਹਾਦਰ ਖਾਲਸਾ ਕਾਲਜ ਹੈ ਉੱਥੇ ਪੜ੍ਹਦੇ ਸੀਗੇ, ਤੇ ਉੱਥੋਂ ਇਹ ਦਿੱਲੀ ਦੀ ਉਸ ਨਾਲ ਜੁੜੇ ਨੇ। ਦੋ ਹਜ਼ਾਰ ਸਤਾਰਾਂ ਦੇ ਵਿੱਚ ਉਹ ਐਮ ਐਲ ਏ ਬਣੇ ਸੀਗੇ ਅਕਾਲੀ ਬੀਜੇਪੀ ਅਲਾਇੰਸ ਦੇ, ਅਕਾਲੀ ਬੀਜੇਪੀ ਅਲਾਇੰਸ ਦੇ ਇਕੱਠਾ ਬਣੇ ਸੀ, ਪਰ ਕਮਲ ਦੇ ਫੁੱਲ ਤੇ ਉਹ ਚੋਣ ਲੜੇ ਸੀ। ਮੈਨੂੰ ਯਾਦ ਆ ਉਦੋਂ ਬਹੁਤ ਚਰਚਾ ਹੋਈ ਸੀ ਇਸ ਗੱਲ ਦੀ ਕਿ ਅਕਾਲੀ ਦਲ ਦੀ ਨੁਕਤਾਚੀਨੀ ਵੀ ਹੋਈ ਸੀ ਵੀ ਇਹਨਾਂ ਨੇ ਸ਼ਰਤ ਲਾਈ ਵੀ ਸਾਡੀ ਚੋਣ ਨਿਸ਼ਾਨ ਤੇ ਲੜੋ, ਤੇ ਉਸ ਗੱਲ ਤੇ ਨੁਕਤਾਚੀਨੀ ਵੀ ਹੋਈ ਸੀ ਅਕਾਲੀ ਦਲ ਦੀ, ਤੇ ਅਕਾਲੀ ਦਲ ਦੇ ਉਮੀਦਵਾਰ ਸੀ ਪਰ ਕਮਲ ਦੇ ਫੁੱਲ ਤੇ ਇਹ ਲੜੇ ਸੀ। ਦੋ ਹਜ਼ਾਰ ਸਤਾਰਾਂ 'ਚ ਇਹ ਐਮ ਐਲ ਏ ਬਣੇ ਸੀ ਬੀਜੇਪੀ ਵੱਲੋਂ ਉਸੇ ਇਸੇ ਹਲਕੇ ਤੋਂ। ਫਿਰ ਇਹ ਦੋ ਵਾਰ ਉਸ ਤੋਂ ਬਾਅਦ ਦੋ ਹਜ਼ਾਰ ਤੇਰਾਂ ਤੇ ਸਤਾਰਾਂ 'ਚ ਦਿੱਲੀ ਗੁਰਦੁਆਰਾ ਕਮੇਟੀ ਦੇ ਪ੍ਰਧਾਨ ਬਣੇ। ਦਿੱਲੀ ਗੁਰਦੁਆਰਾ ਕਮੇਟੀ ਦੋ ਹਜ਼ਾਰ ਦੋ ਵਾਰ ਪ੍ਰਧਾਨ ਬਣੇ, ਤੇ ਉਸ ਵੇਲੇ ਜਦੋਂ ਪ੍ਰਧਾਨ ਸੀਗੇ ਇਹ, ਤੇ ਉਸ ਵੇਲੇ ਇਹਨਾਂ ਦਾ ਜਿਹੜੇ ਮਨਜੀਤ ਸਿੰਘ ਜਿਹੜੇ ਜੀ ਕੇ ਮਨਜੀਤ ਸਿੰਘ ਜੀ ਕੇ ਉਸ ਵੇਲੇ ਜਿਹੜੇ ਪ੍ਰਧਾਨ ਤੇ ਇਹ ਜਨਰਲ ਸੈਕਟਰੀ ਸੀਗੇ ਵਿੱਚੋਂ ਇੱਕ ਵਾਰੀ ਇਹਨਾਂ ਨਾਲ ਆਪਸ 'ਚ ਟਕਰਾਅ ਚੱਲਦਾ ਰਿਹਾ ਬਹੁਤ, ਤੇ ਇਹ ਟਕਰਾਅ ਮਤਲਬ ਇੰਨਾ ਹੋ ਗਿਆ ਕਿ ਜੀਕੇ ਨੂੰ ਅਕਾਲੀ ਦਲ ਚੋਂ ਬਾਹਰ ਕੱਢ ਦਿੱਤਾ ਗਿਆ। ਫਿਰ Manjinder Singh Sirsa ਹੀ ਅਕਾਲੀ ਦਲ ਦੇ ਕਰਤਾ ਧਰਤਾ ਇੱਕ ਤਰ੍ਹਾਂ ਦੇ ਹੋ ਗਏ। ਪਰ ਉਸ ਤੋਂ ਬਾਅਦ ਦੋ ਹਜ਼ਾਰ ਇੱਕੀ ਦੇ ਵਿੱਚ, ਦਸੰਬਰ ਦੋ ਹਜ਼ਾਰ ਇੱਕੀ ਦੇ ਵਿੱਚ ਇਹਨਾਂ ਦੇ ਵੀ ਅਕਾਲੀ ਦਲ ਨਾਲ ਮਤਭੇਦ ਹੋ ਗਏ ਜਾਂ ਅਕਾਲੀ ਦਲ ਅਕਾਲੀ ਦਲ ਤੋਂ ਅਸਤੀਫਾ ਦੇਤਾ। ਲਿਖਿਆ ਸੀ ਨਿੱਜੀ ਕਾਰਨਾਂ ਕਰਕੇ ਦੇ ਦੇਣ। ਉਦੋਂ ਬਹੁਤ ਵਿਵਾਦ ਛਿੜਿਆ ਸੀ, ਕੰਟਰੋਵਰਸੀ ਹੋਈ ਸੀ। ਕੋਈ ਕਹਿੰਦਾ ਸੀ ਈਡੀ ਦੇ ਕਰਕੇ ਇਹਨਾਂ ਦੇ, ਕਿਉਂਕਿ ਐਲੀਗੇਸ਼ਨ ਬੜੇ ਲੱਗੇ ਸੀ ਗੁਰਦੁਆਰਾ ਦੇ ਜਿਹੜੇ ਪ੍ਰਬੰਧ ਸੀ ਉਹਦੇ ਬਾਰੇ, ਤੇ ਉਹਦੇ 'ਚ ਵੀ ਭ੍ਰਿਸ਼ਟਾਚਾਰ ਦੇ ਹੋਰ ਦੇ ਬਹੁਤ ਦੂਸਰੇ ਗਰੁੱਪਾਂ ਨੇ ਐਲੀਗੇਸ਼ਨ ਲਾਏ ਸੀ, ਤੇ ਕੋਈ ਕਹਿੰਦਾ ਸੀ ਈਡੀ ਕਰਕੇ ਦੇ ਗਏ ਅਸਤੀਫਾ, ਕੋਈ ਕਹਿੰਦੇ ਕੁਛ। ਪਰ ਦੋ ਹਜ਼ਾਰ ਇੱਕੀ ਦੇ ਵਿੱਚ ਇਹ ਦਸੰਬਰ 'ਚ ਅਕਾਲੀ ਦਲ ਤੋਂ ਅਸਤੀਫਾ ਦੇ ਕੇ ਮੁੜ ਕੇ ਫਿਰ ਇਹ ਬੀਜੇਪੀ 'ਚ ਸ਼ਾਮਲ ਹੋ ਗਏ ਸੀਗੇ। ਤੇ ਬੀਜੇਪੀ 'ਚ ਇਕੱਲੇ ਆਪ ਨਹੀਂ ਸ਼ਾਮਲ ਹੋਏ, ਇਹਨਾਂ ਨੇ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਗੁਰਦੁਆਰਾ ਪ੍ਰਬੰਧਕ ਕਮੇਟੀ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਚੁਣੀ ਗਈ ਸੀ ਕਾਲਕਾ ਹੋਰਾਂ ਦੀ ਅਗਵਾਈ 'ਚ, ਉਹ ਸਾਰੀ ਦੀ ਸਾਰੀ ਜਿਹੜੀ ਹੈ ਉਹਨੂੰ ਵੀ ਤੋੜ ਕੇ ਆਪਣੇ ਜਾਂ ਅਕਾਲੀ ਦਲ ਨਾਲ ਤੋੜ ਕੇ ਉਹ ਬੀਜੇਪੀ ਵੱਲ ਲਾ ਲਿਆ ਸੀ, ਬੀਜੇਪੀ ਦੀ ਲੜ ਲਾ ਲਿਆ ਕਹਿ ਸਕਦੇ ਆਪਾਂ, ਉਧਰ ਲਾ ਲਿਆ ਸੀ। ਤੇ ਉਸ ਤੋਂ ਬਾਅਦ ਫਿਰ ਬੀਜੇਪੀ ਦੇ ਸਪੋਕਸਮੈਨ ਦੇ ਤੌਰ ਤੇ, ਬੁਲਾਰੇ ਦੇ ਤੌਰ ਤੇ ਕਰਦੇ ਰਹੇ, ਮਤਲਬ ਕੰਮ ਕਰਦੇ ਰਹੇ। ਦੋ ਹਜ਼ਾਰ ਤੇਈ ਚ ਫਿਰ ਇਹਨਾਂ ਨੂੰ ਬੀਜੇਪੀ ਦਾ ਆਲ ਇੰਡੀਆ ਸੈਕਟਰੀ ਜਿਹੜਾ ਬਣਾ ਦਿੱਤਾ ਗਿਆ। ਮਤਲਬ ਪੂਰੀ ਤਰ੍ਹਾਂ ਜਿਹੜੀ ਉਹਨਾਂ ਦੀ ਜਿਹੜੀ ਲੀਡਰਸ਼ਿਪ ਹੈ, ਨੈਸ਼ਨਲ ਲੀਡਰਸ਼ਿਪ ਦੇ ਵਿੱਚ ਉਹਨਾਂ ਨੂੰ ਸ਼ਾਮਲ ਕਰ ਲਿਆ ਗਿਆ ਇਹ। ਤੇ ਉਸ ਤੋਂ ਬਾਅਦ ਜਿਹੜੇ ਪੰਜਾਬ ਦੇ ਤੇ ਇਸ ਰੀਜਨ ਦੇ, ਦਿੱਲੀ ਦੇ ਬਹੁਤ ਸਾਰੇ ਨੇਤਾ ਇਹੋ ਜਿਹੇ ਸੀ ਜਿਨ੍ਹਾਂ ਨੂੰ ਬੀਜੇਪੀ 'ਚ ਸ਼ਾਮਲ ਕਰਾਉਣ ਲਈ ਇਹ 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 ਸਾਧਨ ਬਣੇ। ਸਿਰਸਾ, Manjinder Singh Sirsa ਨੇ ਸ਼ਾਮਲ ਕਰਾਇਆ ਬਹੁਤ ਸਾਰੇ ਪੰਜਾਬ ਦੇ ਜਿਹੜੇ ਨੇਤਾਵਾਂ ਨੂੰ। ਤੁਸੀਂ ਦੇਖਿਆ ਹੋਣਾ ਜਾਂ ਆਪਾਂ ਦੇਖਿਆ, ਜਦੋਂ ਵੀ ਕੋਈ ਪੰਜਾਬ ਦਾ ਲੀਡਰ ਸ਼ਾਮਲ ਹੁੰਦਾ ਸੀ ਬੀਜੇਪੀ ਦੇ ਵਿੱਚ, ਉਹ ਇਹ ਸਟੇਜ ਤੇ ਨਾਲ ਹੁੰਦੇ ਸੀ ਉਸ ਵੇਲੇ, ਤੇ ਕਿਉਂਕਿ ਕਾਫੀ ਸਿੱਖ ਲੀਡਰ ਵੀ ਸ਼ਾਮਲ ਹੋਏ, ਦੂਸਰੇ ਵੀ ਹੋਏ। ਸੋ ਬੀਜੇਪੀ ਦੇ ਬਹੁਤ ਬੇਬਾਕ ਤਿੱਖੇ ਬੁਲਾਰੇ ਦੇ ਵਜੋਂ ਇਹ ਆਪਣੇ ਆਪ ਨੂੰ ਉਹਨਾਂ ਨੇ ਥਾਂ ਬਣਾਈ। ਇੱਕ ਸਿੱਖ ਜਿਹੜਾ ਸਪੋਕਸਮੈਨ, ਵੈਸੇ ਆਰਪੀ ਸਿੰਘ ਵੀ ਸੀਗੇ ਬੁਲਾਰੇ ਉਹਨਾਂ ਦੇ, ਆਰਪੀ ਸਿੰਘ ਵੀ ਬੀਜੇਪੀ ਦੇ, ਪਰ Manjinder Singh Sirsa ਜਿੰਨੇ ਵੋਕਲ ਨੇ, ਕਿੰਨੇ ਜ਼ੋਰਦਾਰ ਬੋਲਦੇ ਨੇ ਬੀਜੇਪੀ ਦੀ ਨੀਤੀਆਂ ਮੁਤਾਬਕ ਜਿਹੜੇ ਜਿਹੜੇ, ਔਰ ਖਾਸ ਕਰਕੇ ਆਮ ਆਦਮੀ ਪਾਰਟੀ ਤੇ ਅਰਵਿੰਦ ਕੇਜਰੀਵਾਲ ਦੇ ਨਾਲ ਜਿਹੜਾ ਸਿੱਧਾ ਟਕਰਾ ਲੈਂਦੇ ਸੀ ਜਾਂ ਸਿੱਧਾ ਉਹਨਾਂ ਨੇ ਐ ਕਹ ਲਓ ਕਿ ਉਹਨਾਂ ਨੂੰ ਬਹੁਤ ਜ਼ਿਆਦਾ ਜ਼ੋਰ ਨਾਲ ਉਹਨਾਂ ਦੇ ਕ੍ਰਿਟੀਸਾਈਜ਼ ਕਰਦੇ ਸੀ ਹਰ ਮੁੱਦੇ ਤੇ, ਉਹ ਉਹ ਇਹਨਾਂ ਦਾ ਇੱਕ ਪਲੱਸ ਪੁਆਇੰਟ ਬਣਿਆ ਬੀਜੇਪੀ ਦੇ ਵਿੱਚ, ਇਹਨਾਂ ਦੀ ਜਿਹੜੀ ਵੁੱਕਤ ਬਣੀ। ਤੇ ਪਲੱਸ ਦਿੱਲੀ ਦੇ ਵਿੱਚ ਵੀ ਜਿਹੜੀ ਇਹਨਾਂ ਨੇ ਅਚੀਵਮੈਂਟ ਕੀਤੀ ਹੈ ਜਾਂ ਦਿੱਲੀ ਦੇ ਵਿੱਚ ਜਿਹੜੀ ਇਹ ਜਿੱਤ ਹੋਈ ਹੈ ਇਹਨਾਂ ਨੂੰ, ਕਿਉਂਕਿ ਬਹੁਤ ਬੇਬਾਕ ਹੋ ਕੇ ਜਾਂ ਬਹੁਤ ਤਿੱਖੇ ਬੁਲਾਰੇ ਦੇ ਤੌਰ ਤੇ ਇਹਨਾਂ ਨੇ ਆਪਣੇ ਆਪ ਨੂੰ ਐਸਟੈਬਲਿਸ਼ ਕੀਤਾ। ਤੇ ਦੇਖੋ, ਵੈਸੇ ਜਿਹੜੀ ਜਿਵੇਂ ਸਿੱਖ ਬਹੁਗਿਣਤੀ ਵਾਲੀਆਂ ਜਾਂ ਸਿੱਖਾਂ ਦੀ ਅਹਿਮੀਅਤ ਵਾਲੀਆਂ ਸੀਟਾਂ ਉਹ ਵੀ ਜਿੱਤੀਆਂ, ਇਸੇ ਤਰ੍ਹਾਂ ਦਸ ਜਾਟ ਜਿਹੜੇ ਵੋਟਰਾਂ ਦੇ ਪ੍ਰਭਾਵ ਵਾਲੀਆਂ ਦਸ ਸੀਟਾਂ, ਦਸ ਦੀਆਂ ਦਸ ਵੀ ਬੀਜੇਪੀ ਲੈ ਗਈ ਹੈ। ਸੋ ਇਸ ਵਾਰ ਈਵਨ ਮੁਸਲਿਮ ਜਿਹੜੀਆਂ ਬਹੁਗਿਣਤੀ ਵਾਲੀ ਸੀਟ ਹੈ ਇੱਕ ਦੇ, ਉਹ ਵੀ ਬੀਜੇਪੀ ਲੈ ਗਈ ਹੈ। ਤੇ ਸਵਾਲ ਇਹ ਹੁਣ ਹੈਗਾ ਕਿ ਇਹ ਜ਼ਰੂਰੀ ਨਹੀਂ ਹੁੰਦਾ, ਜਿਵੇਂ ਪਹਿਲਾਂ ਕਹਿ ਕੇ ਹਟਿਆ ਕਿ ਪ੍ਰਵੇਸ਼ ਵਰਮਾ ਕਿਉਂਕਿ ਉਹਨਾਂ ਨੇ ਹਰਾਇਆ ਸੀ ਕੇਜਰੀਵਾਲ ਨੂੰ ਤੇ ਉਹੀ ਬਣ ਜਾਏਗਾ। ਅਸੀਂ ਥੋੜ੍ਹੇ ਜਿਹੇ ਮੈਸੇਜ ਵੀ ਦੇਖ ਲਈਏ, ਕੋਈ ਜੇ ਕੋਈ ਕਮੈਂਟ ਕਿਸੇ ਨੇ ਕੀਤਾ। ਨਿਰਭੈ ਸਿੰਘ ਕੰਬੋਜ, ਨਰੇਸ਼ ਬਾਂਸਲ, ਰਵੀ ਮਹਿਤਾ, ਪੰਜਾਬ ਦਾ ਕੀ ਬਣੂ? ਉਹਨਾਂ ਨੇ ਇਹ ਕਿਹਾ ਪੰਜਾਬ ਦਾ ਕੀ ਬਣੂ। ਮਣੀ ਵਰਮਾ ਨੇ ਕਿਹਾ Pravesh Verma C M, Manjinder Sirsa deputy C M। ਇਹ ਆਪਣਾ ਅੰਦਾਜ਼ਾ ਜੀ। ਤੇ ਮੈਂ ਜਿਵੇਂ ਕਹਿ ਕੇ ਹਟਿਆ ਕਿ ਜ਼ਰੂਰੀ ਨਹੀਂ ਹੈਗਾ ਕਿ ਜਿਸ ਨੇ ਵੱਡੇ ਲੀਡਰ ਨੂੰ ਹਰਾਇਆ ਉਹ ਸੀਐਮ ਬਣਾ ਦਿੱਤਾ ਜਾਵੇ। ਮੈਂ ਦੋ ਉਦਾਹਰਨਾਂ ਵੀ ਦਿੱਤੀਆਂ, ਰਾਜ ਨਾਰਾਇਣ ਦੀਆਂ, ਪਟਿਆਲੇ ਵਾਲੇ ਦੀਆਂ, ਹੋਰ ਵੀ ਉਦਾਹਰਨਾਂ ਇਹੋ ਜਿਹੀਆਂ ਹੈਗੀਆਂ ਨੇ। ਈਵਨ ਆਪਣੇ ਜਿਹੜੇ ਖੁੱਡੀਆਂ ਨੇ, ਗੁਰਮੀਤ ਸਿੰਘ ਖੁੱਡੀਆਂ ਨੇ ਪ੍ਰਕਾਸ਼ ਸਿੰਘ ਬਾਦਲ ਨੂੰ ਹਰਾਇਆ ਜਾਂ ਵੱਡੇ ਲੀਡਰਾਂ ਨੂੰ ਹਰਾਇਆ, ਇਹ ਜ਼ਰੂਰੀ ਨਹੀਂ ਕਿ ਉਹ ਸੀਐਮ ਬਣ ਜਾਂਦੇ। ਸੋ ਵੈਸੇ ਵੀ ਬੀਜੇਪੀ ਦਾ ਜਿਹੜਾ ਆਪਣਾ ਇੱਕ ਤੌਰ ਤਰੀਕਾ ਆਪਣਾ ਹੈ, ਕੋਈ ਜ਼ਰੂਰੀ ਨਹੀਂ ਹੈ। ਸੋ ਇਹ ਤਾਂ ਅਜੇ ਜਿਵੇਂ ਕਹਿ ਦਿੰਦੇ ਉਹ ਵੀ ਲਿਫਾਫੇ 'ਚੋਂ ਕਿਸੇ ਦਾ ਨਾਂ ਨਿਕਲੇਗਾ, ਉਹ ਦੇਖਿਆ ਜਾਏਗਾ। ਇਹ ਕਹਿੰਦੇ ਪੰਜਾਬ ਦਾ ਕੀ ਬਣੂ? ਦੇਖੋ, ਪੰਜਾਬ ਤੇ ਅਸਰ ਤਾਂ ਦਿੱਲੀ ਦੇ ਚੋਣ ਨਤੀਜੇ ਦਾ ਪਏਗਾ। ਪਹਿਲਾਂ ਕੱਲ੍ਹ ਵੀ ਮੈਂ ਚਰਚਾ ਕਰਕੇ ਹਟਿਆ, ਪੰਜਾਬ ਤੇ ਅਸਰ ਪਏਗਾ। ਦਿੱਲੀ ਦੀ ਜਿਹੜੀ ਆਪ ਲੀਡਰਸ਼ਿਪ ਜੇ ਦਿੱਲੀ ਦੇ ਹਾਰਨ ਕਰਕੇ ਉਹਦਾ ਉਸ ਤਰ੍ਹਾਂ ਦਾ ਜਿਹੜਾ ਕਮਜ਼ੋਰ ਹੋਏਗੀ ਕੁਦਰਤੀ ਤੌਰ ਤੇ, ਉਹਦਾ ਪੰਜਾਬ ਤੇ ਅਸਰ ਪਏਗਾ। ਤੇ ਇਹ ਵੀ ਅਸਰ ਪਏਗਾ ਪੰਜਾਬ ਤੇ ਕਿ ਜਿਹੜਾ ਉਹ ਦਿੱਲੀ ਮਾਡਲ ਪੰਜਾਬ ਦੇ ਵਿੱਚ ਲਾਗੂ ਕਰ ਰਹੇ ਸੀ, ਜੇ ਉਹ ਦਿੱਲੀ 'ਚ ਸਫਲ ਨਹੀਂ ਹੋਇਆ ਤੇ ਇਹ ਵਿੱਚ ਰੀਥਿੰਕ ਕਰਨਾ ਪਏਗਾ ਪੰਜਾਬ ਦੀ ਲੀਡਰਸ਼ਿਪ ਨੂੰ ਵੀ, ਆਪ ਦੀ ਲੀਡਰਸ਼ਿਪ ਨੂੰ, ਕਿ ਕੀ ਉਹ ਪੰਜਾਬ 'ਚ ਕਾਮਯਾਬ ਹੋਏ। ਜਿਹੜੇ ਸਟਾਈਲ ਨਾਲ ਦਿੱਲੀ 'ਚ ਰਾਜ ਕਰ ਰਹੇ ਸੀ ਉਹ, ਕੀ ਉਹ ਸਟਾਈਲ ਜਿਹੜਾ ਉਹ ਤਰਜ਼ ਜਿਹੜੀ ਹੈ, ਸ਼ੈਲੀ ਹੈ ਰਾਜ ਪ੍ਰਬੰਧ ਦੀ, ਕੀ ਉਹ ਪੰਜਾਬ 'ਚ ਵੀ ਕਾਮਯਾਬ ਹੋਏਗੀ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਵੇਲੇ? ਫਿਰ ਕੀ ਉਹਦਾ ਉੱਥੋਂ, ਹਾਲਾਂਕਿ ਮੈਂ ਕੱਲ੍ਹ ਵੀ ਕਿਹਾ ਸੀ ਕਿ ਦਿੱਲੀ ਦੇ ਵਿੱਚ ਵੋਟਾਂ ਦਾ ਪਰਸੈਂਟੇਜ ਦਾ ਫਰਕ ਸਿਰਫ ਦੋ ਢਾਈ ਪਰਸੈਂਟ ਦਾ ਹੀ ਹੈ, ਢਾਈ ਪਰਸੈਂਟ ਦਾ ਹੀ, ਕਿ ਜਿਹੜੀ ਬੀਜੇਪੀ ਨੂੰ ਤਰਤਾਲੀ ਪੁਆਇੰਟ ਪਲੱਸ ਮਿਲੀਆਂ ਤਰਤਾਲੀ ਤੋਂ ਚੁਤਾਲੀ ਦੇ ਵਿੱਚ ਵਿੱਚ, ਤੇ ਨਾ ਸੌਰੀ ਆਮ ਆਦਮੀ ਪਾਰਟੀ ਨੂੰ, ਤੇ ਬੀਜੇਪੀ ਨੂੰ ਮਿਲੀਆਂ ਛਿਆਲੀ ਪਰਸੈਂਟ ਦੇ ਕਰੀਬ, ਤੇ ਆਮ ਆਦਮੀ ਪਾਰਟੀ ਨੂੰ ਮਿਲੀਆਂ ਤਰਤਾਲੀ ਪੁਆਇੰਟ ਪੰਜ ਪੰਜ ਛੇ ਸ਼ਾਇਦ ਉਹ ਫਿਗਰ ਹੈਗੀ ਹੈ। ਸੋ ਦੋ ਢਾਈ ਪਰਸੈਂਟ ਦਾ ਹੀ ਫਰਕ ਹੈ ਵੋਟਾਂ ਦਾ। ਮਤਲਬ ਬੀਜੇਪੀ ਜਿਹੜਾ ਆਪ ਦਾ ਆਧਾਰ, ਹਾਂ ਸੀਟਾਂ ਜ਼ਰੂਰ ਉਹਨਾਂ ਦੀਆਂ ਬਾਈ ਰਹਿ ਗਏ ਨੇ ਅੜਤਾਲੀ, ਕਿਉਂਕਿ ਮਾਰਜਨ ਥੋੜੇ ਨੇ ਕਈ ਸੀਟਾਂ ਤੇ, ਤੇ ਉਹਦੇ ਚ ਕਾਂਗਰਸ ਦਾ ਵੀ ਰੋਲ ਹੈਗਾ। ਸੋ ਬੀਜੇ ਆਮ ਆਦਮੀ ਪਾਰਟੀ ਦਾ ਦਿੱਲੀ 'ਚ ਇਹ ਨਹੀਂ ਕਿ ਬਿਲਕੁਲ ਆਧਾਰ ਖੁੱਸ ਗਿਆ ਜਾਂ ਉਹਨਾਂ ਦੀਆਂ ਪੰਜ, ਜਿਵੇਂ ਕਾਂਗਰਸ ਦਾ ਸਾਢੇ ਛੇ ਪਰਸੈਂਟ ਹੈ ਸਿਰਫ ਵੋਟਾਂ ਪਈਆਂ ਤੇ ਆਮ ਆਦਮੀ ਪਾਰਟੀ ਨੂੰ ਤਰਤਾਲੀ ਪਰਸੈਂਟ ਤੋਂ ਜ਼ਿਆਦਾ ਵੋਟਾਂ ਪਈਆਂ ਨੇ। ਸੋ ਉਹਨਾਂ ਦਾ ਹੈਗਾ ਜੀ। ਤੇ ਇਹ ਜਿਹੜਾ ਰੀਥਿੰਕ ਕਰਨਾ ਹੀ ਪਏਗਾ ਕਿ ਜੇ ਹਰ ਵੇਲੇ ਇਹ ਸੀਗਾ ਵੀ ਦਿੱਲੀ ਮਾਡਲ ਪੰਜਾਬ 'ਚ ਲਾਗੂ ਕਰ ਰਹੇ ਹਾਂ ਅਸੀਂ, ਦਿੱਲੀ ਮਾਡਲ ਬਹੁਤ ਵਧੀਆ, ਜੇ ਦਿੱਲੀ ਮਾਡਲ ਉੱਥੇ ਫਿਰ ਕੋਈ ਨਾ ਕੋਈ ਕਿੱਦਾਂ ਉਹਦੇ 'ਚ ਰਹਿ ਹੀ ਗਈ ਨਾ ਗੜਬੜ ਹੈਗੀ ਹੈ ਜਾਂ ਨੁਕਸ ਰਹਿ ਗਏ ਜਾਂ ਇੰਪਲੀਮੈਂਟ ਨਹੀਂ ਤੁਸੀਂ ਠੀਕ ਕੀਤਾ ਜਾਂ ਤੁਹਾਡੀ ਗਵਰਨੈਂਸ ਗਵਰਨੈਂਸ ਦਾ ਸਟਾਈਲ ਸੀ, ਉਹਦੇ 'ਚ ਬਹੁਤ ਸਾਰੇ ਫੈਕਟਰ ਨੇ ਹੋਰ। ਸੋ ਪੰਜਾਬ 'ਚ ਵੀ ਇਹਨਾਂ ਨੂੰ ਇਹ ਸੋਚਣਾ ਪਏਗਾ ਕਿ ਜਿਸ ਸ਼ੈਲੀ ਨਾਲ, ਜਿਸ ਮਾਡਲ ਤੇ ਤੁਸੀਂ ਕੰਮ ਕਰ ਰਹੇ ਹੋ, ਕੀ ਇਹ ਕਾਰਗਰ ਹੋਏਗਾ ਦੋ ਹਜ਼ਾਰ ਸਤਾਈ 'ਚ? ਇਹ ਤਾਂ ਸੋਚਣਾ ਹੀ ਪਏਗਾ। ਕਰਮਜੀਤ ਕੌਰ ਨਾਈਸ ਕਰੇ, ਮੋਹਨਜੀਤ ਧਨੋਆ ਧਲਿਓ, ਮੋਹਨਜੀਤ ਧਲਿਓ, ਪ੍ਰੀਤਮ ਸਿੰਘ, ਮਨਪ੍ਰੀਤ ਕੌਰ, ਵਿਕਾਸ ਕੁੱਕਰ, ਸ਼ਿਵਵੀਰ ਸਿੰਘ ਬੋਪਾਰਾਏ, ਬਲ ਬਦਵਾਲ, ਪ੍ਰਦੀਪ ਮਿੱਤਲ, ਭੁਪਿੰਦਰ ਭੁੱਲਰ, ਜੀ ਐਸ ਸਿੰਘ, ਜਰਮਨਜੀਤ ਸਿੰਘ ਵਾਜਿੰਗ ਜਰਮਨਜੀਤ ਸਿੰਘ ਵਾਜਿੰਗ, ਵਰਿੰਦਰ ਗੁਰਨਾ, ਬਲਵਿੰਦਰ ਸਿੰਘ, ਇਹ ਹੋਰ ਕਾਫੀ ਸਾਰੇ ਜੁੜੇ ਹੋਏ ਨੇ। ਤੇ ਫਿਰ ਅਸੀਂ ਮੈਂ ਉਹ ਇਸ ਗੱਲ ਨੂੰ ਫਿਰ ਦੁਹਰਾਦਾ ਕਿ ਚਰਚਾ ਕਿ ਦਿੱਲੀ ਦਾ ਸੀਐਮ ਕੌਣ ਬਣੇਗਾ ਤੇ ਕੀ ਦੁਬਾਰਾ। ਇੱਕ ਗੱਲ ਮੈਂ ਥੋੜ੍ਹੀ ਜਿਹੀ ਕਲੈਰੀ ਕਰ ਕਲੀਅਰ ਕਰ ਦਿਆਂ ਕਿ ਸਰਦਾਰ ਤਰਲੋਚਨ ਸਿੰਘ ਕਹਿ ਗਏ ਕਿ ਗੁਰਮੁਖ ਨਿਹਾਲ ਸਿੰਘ ਪਹਿਲੇ ਦਿੱਲੀ ਦੇ ਮੁੱਖ ਮੰਤਰੀ ਸੀ। ਉਹ ਪਹਿਲੇ ਨਹੀਂ ਸੀ, ਦੂਜੇ ਸੀਗੇ ਉਹ, ਪਹਿਲੇ ਸਿੱਖ ਸੀਗੇ, ਪਹਿਲੇ ਸਿੱਖ, ਪਰ ਦੂਜੇ ਸੀ ਬ੍ਰਹਮ ਪ੍ਰਕਾਸ਼ ਉਸ ਵੇਲੇ ਉਸ ਪਹਿਲੇ ਮੁੱਖ ਮੰਤਰੀ ਉਹ ਸੀ, ਉਹਨਾਂ ਨੂੰ ਉਹਨਾਂ ਤੋਂ ਬਾਅਦ ਇਹ ਇਹ ਵੀ ਦਿਲਚਸਪ ਗੱਲ ਹੈ ਕਿ ਗੁਰਮੁਖ ਨਿਹਾਲ ਸਿੰਘ ਨੇ ਉਸ ਵੇਲੇ ਜਵਾਹਰ ਲਾਲ ਨਹਿਰੂ ਸੀਗੇ ਤੇ ਉਹਨਾਂ ਨੇ ਬਣ ਕੇ ਤੇ ਬਣਦਿਆਂ ਸਾਰ ਹੀ ਸੀ ਦਿੱਲੀ 'ਚ ਨਸ਼ਾਬੰਦੀ ਲਾਗੂ ਕਰਤੀ ਸੀ, ਸ਼ਰਾਬਬੰਦੀ ਸ਼ਰਾਬਬੰਦੀ ਲਾਗੂ ਕਰਤੀ। ਉਹ 'ਤੇ ਬੜਾ ਹਾ ਹੁੱਲਾ ਰੌਲਾ ਪਿਆ, ਉਹਦਾ ਵਿਰੋਧ ਵੀ ਹੋਇਆ ਤੇ ਉਹਦਾ ਕ੍ਰਿਟਿਸਿਜ਼ਮ ਵੀ ਹੋਇਆ, ਪਾਰਟੀ ਦੀ ਅੰਦਰ ਵੀ ਧੜੇ ਬਣ ਗਏ। ਤੇ ਇਹ ਵੀ ਦੋ ਤਰ੍ਹਾਂ ਦਾ ਜਿਹੜਾ ਨਾ ਉਸ ਵੇਲੇ ਮਾਹੌਲ ਬਣਿਆ ਕਿ ਇੱਕ ਕਹਿੰਦੇ ਸੀ ਠੀਕ ਹੈ, ਦੂਜੇ ਕਹਿੰਦੇ ਸੀ ਵੀ ਇਹਦੇ ਨਾਲ ਜਿਹੜੀ ਦੋ ਨੰਬਰ ਦੀ ਜਿਹੜੀ ਸ਼ਰਾਬ ਦੀ ਸਮਗਲਿੰਗ ਨੂੰ ਤੇ ਨਕਲੀ ਸ਼ਰਾਬ ਦੀ ਸਮਗਲਿੰਗ ਨੂੰ ਜਿਹੜੀ ਉਹਨੂੰ ਹਵਾ ਮਿਲਦੀ ਹੈ। ਸੋ ਇਸ ਤਰ੍ਹਾਂ ਦਾ ਰੌਲਾ ਰੱਪਾ ਚੱਲਦਾ ਵੀ ਇੱਕ ਸਾਲ ਹੀ ਰਹੇ ਸੀ ਉਹ, ਇੱਕ ਸਾਲ ਤੋਂ ਬਾਅਦ ਉਹ ਦਿੱਲੀ ਵਿਧਾਨ ਸਭਾ ਭੰਗ ਹੋ ਗਈ, ਸਾਰੇ ਰੀਕਨਸਟੀਟਿਊਟ ਹੋ ਗਿਆ ਸੀ ਸਾਰਾ ਕੁਝ। ਇਸ ਕਰਕੇ ਉਹ ਇੱਕ ਸਾਲ ਹੀ ਮੁੱਖ ਮੰਤਰੀ ਰਹੇ ਸੀ ਰਾਜਸਥਾਨ ਦੇ ਪਹਿਲੇ ਗਵਰਨਰ ਵੀ ਉਹ ਸੀਗੇ ਗੁਰਮੁਖ ਨਿਹਾਲ ਸਿੰਘ। ਸੋ ਇਹ ਥੋੜ੍ਹੇ ਜਿਹੇ ਵੀ ਉਹ ਪਹਿਲੇ ਨਹੀਂ ਸੀ, ਪਹਿਲੇ ਸਿੱਖ ਸੀਗੇ, ਉਹ ਦਿੱਲੀ ਦੇ ਵੈਸੇ ਦੂਜੇ ਮੁੱਖ ਮੰਤਰੀ ਸੀਗੇ ਉਹ ਗੁਰਮੁਖ ਨਿਹਾਲ ਸਿੰਘ। ਸੋ ਇਹ ਵੀ ਜਿਵੇਂ ਕਹਿੰਦੇ ਇਤਿਹਾਸ ਦੇ ਪੰਨਿਆਂ 'ਚ ਹੈਗਾ। ਹੁਣ ਦੇਖੋ ਕਿ ਦੂਸਰੀ ਵਾਰ ਕਿਸੇ ਕੋਈ ਸਿੱਖ ਮੁੱਖ ਮੰਤਰੀ, ਜਿਹਦੇ ਦੇ ਵਿੱਚ ਤਾਂ ਤਰਲੋਚਨ ਸਿੰਘ ਹੋਰਾਂ ਨੇ ਤਾਂ ਉਹਦਾ ਉਹਨਾਂ ਨੂੰ ਬਿਲਕੁਲ ਇਹ ਕਹਿਤਾ ਕਿ ਢੁਕਵੇਂ ਨੇ ਉਹ ਇਸ ਪੋਸਟ ਵਾਸਤੇ, ਤੇ ਉਹਦਾ ਉਹਨਾਂ ਨੇ ਇਹ ਵੀ ਦੱਸਿਆ ਵੀ ਕਿਸ ਤਰ੍ਹਾਂ ਦਾ ਫਾਇਦਾ ਹੋਏਗਾ। ਰਾਏ ਆਪਣੀ ਆਪਣੀ ਹੈ, ਵਿਚਾਰ ਆਪਣੇ ਆਪਣੇ ਨੇ। ਤੁਸੀਂ ਆਪਣੀ ਇਸ ਗੱਲ ਤੇ ਵਿਚਾਰ ਦੇ ਸਕਦੇ ਹੋ ਕੀ ਬਣਨਾ ਚਾਹੀਦਾ, ਨਹੀਂ ਬਣਨਾ ਚਾਹੀਦਾ। Manjinder Singh Sirsa ਬਾਰੇ ਵੀ ਦੇ ਸਕਦੇ ਹੋ, ਕਿਉਂਕਿ ਉਹਨਾਂ ਦੇ ਵੀ ਬੜੇ ਵਾਦ ਵਿਵਾਦ 'ਚ ਬਹੁਤ ਰਹਿੰਦੇ ਰਹੇ ਰਹੇ ਨੇ ਉਹ, ਉਹਨਾਂ ਦੇ ਨੁਕਤਾਚੀਨ ਕਰਨ ਵਾਲੇ ਵੀ ਬੜੇ ਨੇ, ਉਹਨਾਂ ਦੇ ਵਿਰੋਧੀ ਵੀ ਬੜੇ ਨੇ। ਤੇ ਤੁਸੀਂ ਆਪਣੀ ਇਸ ਵਾਸਤੇ ਰਾਏ ਆਪਣੀ ਦੇ ਸਕਦੇ ਹੋ, ਦੇਣੀ ਚਾਹੀਦੀ ਹੈ ਕਿ ਕੀ ਕੋਈ ਸਿੱਖ ਮੰਤਰੀ ਬਣਨਾ ਚਾਹੀਦਾ ਦਿੱਲੀ ਦਾ, ਤੇ ਫਿਰ ਜੇ ਉਹਨਾਂ ਚੋਂ ਫਿਰ Manjinder Singh Sirsa ਬਾਰੇ ਵੀ ਕੀ ਖਿਆਲ ਹੈ, ਤੁਸੀਂ ਆਪਣੀ ਰਾਏ ਦੇ ਸਕਦੇ ਹੋ। ਅੱਜ ਲਈ ਇੰਨਾ, ਬਹੁਤ ਮਿਹਰਬਾਨੀ, ਸ਼ੁਕਰੀਆ।